ਪੁੱਛਣਾ ਚਾਹੂੰਗਾ ਸੁਰਿੰਦਰਪਾਲ ਜੀ, ਓਮਨਾਥ ਜੀ। ਸੋ ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ ਮੰਚ ਤੇ ਆਉਣ ਲਈ।
649ਵਾਂ ਪ੍ਰਕਾਸ਼ ਪੁਰਬ ਦੀਆਂ ਸਭ ਤੋਂ ਪਹਿਲਾਂ ਮੈਂ ਪੂਰੇ ਸੰਸਾਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਆਬੇ ਦੀ ਇਹ ਪਾਕ ਪਵਿੱਤਰ ਧਰਤੀ, ਸਾਡਾ ਜਲੰਧਰ ਸ਼ਹਿਰ, ਸਾਡਾ ਪਾਕ ਪਵਿੱਤਰ ਧਾਮ ਬੂਟਾ ਮੰਡੀ, ਜਿੱਥੋਂ ਗੁਰੂ ਮਹਾਰਾਜ ਦੀ ਸ਼ੋਭਾ ਯਾਤਰਾ ਦਾ ਆਗਾਜ਼ ਹੁੰਦਾ ਵਾ, ਜਿੱਥੋਂ ਸ਼ੋਭਾ ਯਾਤਰਾ ਦੀ ਸ਼ੁਰੂਆਤ ਹੁੰਦੀ ਆ ਤੇ ਜਿਹੜੀ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਫਿਰ ਦੁਬਾਰਾ ਜਿਹੜੀ ਸ਼ੋਭਾ ਯਾਤਰਾ ਉੱਥੇ ਜਾ ਕੇ ਸਮਾਪਤ ਹੋ ਜਾਂਦੀ ਆ। ਸੋ ਅੱਜ ਰਸਤੇ ਦੇ ਵਿੱਚ ਸਾਰੇ ਹੀ ਸਾਥੀਆਂ ਨੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੁੰਦਾ। ਸਵਾਗਤੀ ਮੰਚ ਜਿਹੜੇ ਆ, ਉਹ ਸੰਗਤ ਦੇ ਸਵਾਗਤ ਲਈ ਲਗਾਏ ਹੁੰਦੇ ਆ। ਸੋ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਸੰਗਤ ਦੇ ਸਵਾਗਤ ਲਈ ਮੰਚ ਲਗਾਇਆ ਗਿਆ ਤੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਲੰਗਰ ਦਾ ਪ੍ਰਬੰਧ ਕੀਤਾ ਗਿਆ। ਸੋ ਆਈਆਂ ਹੋਈਆਂ ਸੰਗਤਾਂ ਨੇ ਲੰਗਰ ਵੀ ਛਕਿਆ ਤੇ ਗੁਰੂ ਮਹਾਰਾਜ ਸਾਰੇ ਹੀ ਉਹਨਾਂ ਪਰਿਵਾਰਾਂ ਦਾ, ਉਹਨਾਂ ਸਾਥੀਆਂ ਦਾ, ਸਮੁੱਚੇ ਭਾਈਚਾਰੇ ਦਾ, ਸਮੁੱਚੇ ਸੰਸਾਰ ਦਾ ਭਲਾ ਕਰਨ, ਸਾਰਿਆਂ ਦੇ ਘਰ ਪਰਿਵਾਰ ਦੇ ਉੱਤੇ ਆਪਣਾ ਦਇਆ ਮਿਹਰ ਦਾ ਆਸ਼ੀਰਵਾਦ ਰੱਖਣ। ਅੱਜ ਦੇ ਇਸ ਖੁਸ਼ੀਆਂ ਭਰੇ ਦਿਨ ਦੇ ਲਈ ਸਾਡੀ ਜਿਹੜੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਆ ਜੀ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਸਮੂਹ ਦੇਸ਼ ਦੇ ਵਿੱਚ ਵਸਦੇ, ਅਲੱਗ-ਅਲੱਗ ਪੰਜਾਬ ਦੇ ਵਿੱਚ ਵਸਦੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਇੱਥੇ ਭਵਯ ਮੰਚ ਲਾਇਆ ਸਾਡੇ ਸਤਿਗੁਰੂ ਕਬੀਰ ਟਾਈਗਰ ਫੋਰਸ ਦੇ ਮੁਖੀ ਅਰੁਣ ਸੰਦਲ ਜੀ, ਉਹਨਾਂ ਦੇ ਨਾਲ ਸਾਡੇ ਲੰਬੜਦਾਰ ਸਾਹਿਬ ਵੀ ਇੱਥੇ ਪਹੁੰਚੇ ਆ ਤੇ ਬਾਕੀ ਵੀ ਸਮੂਹ ਸੰਗਤਾਂ ਇੱਥੇ ਆਈਆਂ। ਸਾਰਿਆਂ ਨੂੰ ਰਵਿਦਾਸ ਮਹਾਰਾਜ ਜੀ ਦੇ ਇਸ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਜੈ ਭੀਮ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਇਹ ਵਿਸ਼ੇਸ਼ ਮੰਚ ਸਤਿਗੁਰੂ ਕਬੀਰ ਟਾਈਗਰ ਫੋਰਸ ਪ੍ਰਧਾਨ ਅਰੁਣ ਸੰਦਲ ਜੀ, ਸਮੂਹ ਟੀਮਾਂ ਦੇ ਵੱਲੋਂ, ਸਮਾਜਿਕ ਇਨਸਾਫ ਕੌਂਸਲ ਦੀਆਂ ਸਾਰੇ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਲਗਾਇਆ ਗਿਆ। ਇਸ 649ਵੇਂ ਸਤਿਗੁਰੂ ਰਵਿਦਾਸ ਜੀ ਬੇਗਮਪੁਰੇ ਦੇ ਬਾਨੀ ਦਾ ਜੋ ਗੁਰਪੁਰਬ ਮਨਾਇਆ ਜਾ ਰਿਹਾ, ਅਸੀਂ ਇੱਕੋ ਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਰਵਿਦਾਸੀਆ ਸਮਾਜ ਆ, ਜਿਹੜੀ ਚਮਾਰ ਸਮਾਜ ਆ, ਜਿਹੜੀ ਮਾਰਸ਼ਲ ਕੌਮ ਆ, ਉਹ ਮੋਹਰੇ ਆਵੇ, ਅੱਗੇ ਵਧੇ। 650ਵਾਂ ਜਿਹੜਾ ਆ ਗੁਰਪੁਰਬ, ਭਗਵਾਨ ਵਾਲਮੀਕ ਨਾਮ ਲੇਵਾ ਸੰਗਤਾਂ, ਸਾਡੇ ਵਾਲਮੀਕੀ ਮਜ਼੍ਹਬੀ ਰੰਗਰੇਟੇ ਔਰ ਸਤਿਗੁਰੂ ਕਬੀਰ ਜੀ ਦੇ ਪੈਰੋਕਾਰ ਸਾਡਾ ਭਗਤ ਸਮਾਜ, ਉਹਨਾਂ ਨੂੰ ਨਾਲ ਲੈ ਕੇ ਚੱਲੀਏ ਔਰ ਜਿਹੜੀਆਂ ਬਾਕੀ ਦੀਆਂ ਹਮਖਿਆਲੀ ਔਰ ਨਾਲ ਹੋਰ ਸ਼ਡਿਊਲ ਕਾਸਟ ਜਿਹੜੀਆਂ ਕਾਸਟਾਂ, ਉਹਨਾਂ ਨੂੰ ਲੈ ਕੇ 2027 ਤੱਕ ਬੇਗਮਪੁਰਾ ਪੱਕਾ ਤੇ ਯਕੀਨੀ ਕਰ ਲਈਏ। 650ਵਾਂ ਚਮਾਰ ਸਮਾਜ, ਮਾਰਸ਼ਲ ਕੌਮ ਇਹਨੂੰ ਪਹਿਲੇ ਨੰਬਰ ਤੇ ਮੋਹਰੇ ਹੋ ਕੇ ਕਰ ਸਕਦੀ ਆ ਔਰ ਵਾਲਮੀਕ ਸਮਾਜ, ਮਜ਼੍ਹਬੀ ਰੰਗਰੇਟਾ ਸਮਾਜ ਔਰ ਭਗਤ ਸਮਾਜ ਕਿਸੇ ਗੱਲੋਂ ਵੀ ਸਾਥ ਦੇਣ ਤੋਂ ਪਿੱਛੇ ਨਹੀਂ ਹਟੇਗਾ। ਇਸ ਗੱਲ ਦਾ ਸਾਨੂੰ ਪੂਰਾ ਯਕੀਨ ਨਹੀਂ, ਪੂਰਾ 200% ਭਰੋਸਾ ਆ। ਗੱਦਾਰਾਂ ਤੇ ਦਲਾਲਾਂ ਦੀ ਅਸੀਂ ਗੱਲ ਨਹੀਂ ਕਰਦੇ, ਲੇਕਿਨ ਅਸੀਂ 650ਵੇਂ ਸਤਿਗੁਰੂ ਰਵਿਦਾਸ ਜੀ ਦੇ ਬੇਗਮਪੁਰਾ ਪ੍ਰਾਪਤੀ ਦੇ ਲਈ ਆਪ ਸਭ ਨੂੰ ਪੁਰਜ਼ੋਰ ਅਪੀਲ ਲਾਉਂਦੇ ਆ, ਲੱਖ ਲੱਖ ਵਧਾਈ ਦਿੰਦੇ ਆ।
ਜੈ ਗੁਰਦੇਵ, ਜੈ ਭੀਮ।